ਸਾਹਿਬ Paramjit Singh Khurana, ਕਿਉਂਕਿ ਇਹ ਸੁਖਸ਼ਾਲਾ ਬਿਰਧ ਆਸ਼ਰਮ ਦੇ ਚੇਅਰਮੈਨ ਔਰ ਗੁੱਡੀ ਭੈਣ ਜੀ ਉੱਥੇ ਦੇ ਸੇਵਾਦਾਰ ਵੀ ਹਨ, ਤੇ ਉਹਨਾਂ ਪ੍ਰਤੀ ਕੁਝ ਆਪਣੇ ਵਿਚਾਰ ਸਾਂਝੇ ਕਰਨਾ ਚਾਹੁੰਦੇ ਹਨ।
ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤੋਂ ਪਹਿਲੇ ਕਿ ਮੈਂ ਪ੍ਰਬੰਧਕ ਵੀਰਾਂ ਨੂੰ ਬੇਨਤੀ ਕਰਾਂ ਕਿ ਗੁਰੂ ਮਹਾਰਾਜ ਦੀ ਬਖਸ਼ਿਸ਼ ਦਾ ਇੱਕ ਸਿਰੋਪਾਓ ਇਸਤਰੀ ਸਤਸੰਗ ਦੇ ਪ੍ਰਧਾਨ ਮੁੱਖ ਸੇਵਾਦਾਰ ਨੂੰ ਦੇਣ, ਮੈਂ ਇੱਕ ਬੇਨਤੀ ਕਰਨਾ ਚਾਹਾਂਗਾ। ਜਿਵੇਂ ਮੈਂ ਜ਼ਿਕਰ ਕਰ ਰਿਹਾ ਸਾਂ ਗੁਰੂ ਨਾਨਕ ਸੁੱਖਸ਼ਾਲਾ ਦਾ, ਜਿਵੇਂ ਮੈਂ ਜ਼ਿਕਰ ਕਰ ਰਿਹਾ ਸਾਂ ਗੁਰੂ ਨਾਨਕ ਸੁੱਖਸ਼ਾਲਾ ਦਾ, ਸੰਗਤ ਜੀ, ਮੈਂ ਸੰਨ 2010 ਤੋਂ ਸੰਸਥਾ ਨਾਲ ਜੁੜਿਆ ਸਾਂ। ਜਦੋਂ ਮੈਨੂੰ ਕਿਸੇ ਨੇ ਭੇਜਿਆ ਸੀ ਤੇ ਇਹ ਕਹਿ ਕੇ ਭੇਜਿਆ ਸੀ, ਪਰਮਜੀਤ, ਉੱਥੇ ਜਾ ਕੇ ਬਜ਼ੁਰਗਾਂ ਦੀ ਸੇਵਾ ਕਰ ਔਰ ਇਹ ਸਮਝ ਕੇ ਸੇਵਾ ਕਰੀ ਵੀ ਕੱਲ ਮੈਂ ਵੀ ਬਜ਼ੁਰਗ ਹੋਣਾ, ਮੈਂ ਵੀ ਇਸ ਸਟੇਜ ਤੇ ਆਣਾ ਵੇ। ਦਾਸ ਨੇ ਉਸ ਵੇਲੇ ਜੋ ਸੇਵਾ ਨਿਭਾਈ, ਪ੍ਰਬੰਧਕਾਂ ਨੂੰ ਬੇਨਤੀ ਕੀਤੀ ਵੀ ਮੈਨੂੰ ਇੱਥੇ ਦਾ ਚੇਅਰਮੈਨ ਬਣਾ ਦਿਓ, ਨਹੀਂ ਬਣਾਇਆ, ਜਾਂ ਵਾਈਸ ਚੇਅਰਮੈਨ ਬਣਾ ਦਿਓ। ਕਈ ਮਜਬੂਰੀਆਂ ਸੀ। ਯਕੀਨ ਮੰਨਣਾ, ਉਸ ਵੇਲੇ ਇਹ ਕਿਹਾ ਜਾਂਦਾ ਸੀ ਵੀ ਕਿਸੇ ਨੂੰ ਸਜ਼ਾ ਦੇਣੀ ਹੁੰਦੀ ਸੀ ਨਾ, ਤੇ ਕਹਿੰਦੇ ਨਾ ਕਾਲਾ ਪਾਣੀ ਭੇਜ ਦਿਓ, ਉਸ ਵੇਲੇ ਉਸ ਦੀ ਡਿਊਟੀ ਬਿਰਧ ਆਸ਼ਰਮ 'ਚ ਲਗਾ ਦਿੱਤੀ ਜਾਂਦੀ ਸੀ। ਤਾਂ ਵੀ ਮੈਨੂੰ ਸੇਵਾ ਨਹੀਂ ਮਿਲੀ, ਲੇਕਿਨ ਮਨ 'ਚ ਇੱਕ ਠੀਸ ਹੈਗੀ ਸੀ, ਤਾਂਘ ਸੀ। ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਦੋਂ ਇਲੈਕਸ਼ਨ ਜਿੱਤ ਕੇ ਆਇਆ ਤੇ ਮੈਂ ਸਭ ਤੋਂ ਪਹਿਲੇ ਬਿਰਧ ਆਸ਼ਰਮ ਦੀ ਸੇਵਾ ਮੰਗੀ। ਉੱਥੇ ਆ ਕੇ ਮਨ ਨੂੰ ਖੁਸ਼ੀ ਤਾਂ ਬੜੀ ਮਿਲਦੀ ਹੈ, ਬੜੀ ਸੇਵਾ ਕਰ ਰਹੇ ਹਾਂ, ਲੇਕਿਨ ਯਕੀਨ ਮੰਨਣਾ ਮਨ 'ਚ ਦੁੱਖ ਵੀ ਬੜਾ ਆਉਂਦਾ ਹੈ। ਮੈਂ ਅੱਜ ਇੱਕ ਤੁਹਾਨੂੰ ਸਾਰਿਆਂ ਨੂੰ ਸੁਨੇਹਾ ਦੇਣਾ ਚਾਹਾਂਗਾ, ਜੇ ਲਾਈਵ ਚੱਲ ਰਿਹਾ, ਲਾਈਵ ਤੋਂ ਵੀ ਤੇ ਤੁਹਾਡੇ ਸਾਰਿਆਂ ਨੂੰ ਸੁਨੇਹਾ ਦੇਣਾ ਚਾਹਾਂਗਾ ਵੀ ਦੁੱਖ ਇਸ ਕਰਕੇ ਲੱਗਦਾ ਵੇ, ਜਦੋਂ ਲੋਕ ਆਉਂਦੇ ਨੇ, ਆਪਣੇ ਬਜ਼ੁਰਗਾਂ ਨੂੰ ਲਿਆ ਕੇ ਉੱਥੇ ਬਾਹਰ ਬਿਠਾ ਦਿੰਦੇ ਨੇ। ਇੱਕ ਸਾਡੀ ਛੋਟੀ ਭੈਣ ਆਈ ਵੀ ਮੇਰੇ ਤੇ ਸਹੁਰਾ ਸਾਹਿਬ ਬਾਹਰੋਂ ਆਣਾ ਕੈਨੇਡਾ ਤੋਂ, ਤੇ ਉਹਨਾਂ ਨੂੰ ਅਸੀਂ ਇੱਥੇ ਰਖਾਣਾ ਵੇ। ਯਕੀਨ ਮੰਨਣਾ, ਸ਼ੁੱਕਰਵਾਰ ਆਏ ਨੇ, ਸ਼ਨੀਵਾਰ ਦੀ ਫਲਾਈਟ ਤੋਂ ਉੱਥੋਂ ਕੈਨੇਡਾ ਤੋਂ ਐਤਵਾਰ ਦਿੱਲੀ ਪਹੁੰਚੇ ਨੇ ਤੇ ਲਿਆ ਕੇ ਸਿੱਧਾ ਬਿਰਧ ਘਰ 'ਚ ਬਿਠਾਤਾ ਜੀ, ਇਹਨਾਂ ਨੇ ਇੱਥੇ ਰੱਖ ਲਓ। ਮਨ 'ਚ ਬੜਾ ਦੁੱਖ ਲੱਗਿਆ ਵੀ ਹੋ ਕੀ ਰਿਹਾ, ਅੱਜ ਅਸੀਂ ਕਿੱਥੇ ਪਹੁੰਚ ਗਏ ਹਾਂ, ਅੱਜ ਬਿਰਧ ਆਸ਼ਰਮ ਦੀ ਸਾਨੂੰ ਲੋੜ ਕਿਉਂ ਪੈ ਰਹੀ ਹੈ, ਜੋ ਵੈਸਟਰਨ ਵਾਲਾ ਕਲਚਰ ਉਹ ਸਾਡੇ ਇੱਥੇ ਕਿਉਂ ਆ ਰਿਹਾ ਵੇ। ਅੱਜ ਸਾਡੇ ਅੰਦਰ ਬਜ਼ੁਰਗਾਂ ਦੇ ਪ੍ਰਤੀ ਸਤਿਕਾਰ ਹੀ ਖਤਮ ਹੋ ਗਿਆ। ਇਹ ਨਹੀਂ ਪਤਾ ਵੀ ਕੱਲ੍ਹ ਇਸ ਸਟੇਜ ਤੇ ਅਸੀਂ ਵੀ ਆਣਾ ਵੇ। ਯਕੀਨ ਮੰਨਣਾ, ਮੈਂ ਇੱਕ ਗੱਲ ਜ਼ਰੂਰ ਕਹਿਣਾ ਵਾ, ਜਿਹਨੇ ਕੀਤੀ ਨਾ ਕਮਾਈ ਉਹਨੇ ਰੱਜ ਕੇ ਕੀ ਖਾਣਾ, ਜਿਹਨੇ ਕੀਤੀ ਨਾ ਕਮਾਈ ਉਹਨੇ ਰੱਜ ਕੇ ਕੀ ਖਾਣਾ, ਜਿਹਨੇ ਵੱਡਿਆਂ ਨੂੰ ਤਾਇਆ, ਤਾਇਆ ਦਾ ਮਤਲਬ ਹੁੰਦਾ ਦੁੱਖ ਦੇਣਾ, ਜਿਹਨੇ ਵੱਡਿਆਂ ਨੂੰ ਤਾਇਆ ਉਹਨੇ ਸੁਖੀ ਕਿੱਥੋਂ ਰਹਿਣਾ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਆਪਣੇ ਬਜ਼ੁਰਗਾਂ ਦੀ ਸੇਵਾ ਕਰੋ। ਕੱਲ ਵੀ ਪਰਸੋਂ ਸ਼ਾਇਦ ਇੱਕ ਭੈਣ ਜੀ ਆ ਗਏ ਰੋਂਦੇ ਰੋਂਦੇ ਅੰਦਰ, ਤੁਹਾਡੇ ਐਸੀ ਸਾਈਡ ਤਿਲਕ ਨਗਰ ਸਾਈਡ ਦੇ ਸੀ, ਮੇਰੇ ਘਰ ਵਾਲੇ ਨੇ ਮੈਨੂੰ ਕੱਢ ਦਿੱਤਾ, ਮੇਰੇ ਬੱਚੇ ਮੈਨੂੰ ਛੋੜ ਕੇ ਚਲੇ ਗਏ ਨੇ। ਸਾਡੀ ਵੀ ਕੁਝ ਲਿਮਿਟੇਸ਼ਨ ਨੇ, ਸਾਡੇ ਕੋਲ ਵੀ ਕੁਝ ਪਾਬੰਦੀਆਂ ਨੇ, ਅਸੀਂ ਜ਼ਿਆਦਾ ਉੱਥੇ ਨਹੀਂ ਰੱਖ ਸਕਦੇ, ਲੇਕਿਨ ਯਕੀਨ ਨੇ ਬਖਸ਼ਿਸ਼ਾਂ ਹੈਗੀਆਂ ਨੇ ਬਜ਼ੁਰਗਾਂ ਦੀ ਸੇਵਾ ਦੇ ਵਿੱਚ। ਜਿੰਨੇ ਭਾਗ ਬਜ਼ੁਰਗਾਂ ਦੀ ਸੇਵਾ ਕਰਨ ਨਾਲ ਖੁੱਲਣਗੇ, ਸ਼ਾਇਦ ਕਿਤੇ ਨਹੀਂ ਖੁੱਲ ਸਕਦੇ। ਸਵਰਗ ਹੈਗਾ ਸਵਰਗ। ਕਿਸੇ ਮਾਸਟਰ ਨੇ ਇੱਕ ਬੱਚੇ ਨੂੰ ਕਿਹਾ, ਬਈ स्वर्ग और नरक ऊपर है। ਕਹਿੰਦਾ, ਨਹੀਂ ਨਹੀਂ ਮਾਸਟਰ ਜੀ, स्वर्ग यहीं पर है, इस धरती पे है। ਕਹਿੰਦਾ, ਫਿਰ ਕੱਲ ਸਵਰਗ ਦੀ ਮਿੱਟੀ ਲੈ ਕੇ ਆਈਂ ਜੇ ਹੈਗਾ ਤੇ। ਅਗਲੇ ਦਿਨ ਉਹ ਵਾਕਈ ਮਿੱਟੀ ਲੈ ਕੇ ਚਲਾ ਗਿਆ। ਕਹਿੰਦਾ, ਇਹ ਮਿੱਟੀ कहाँ से ਲਿਆ, ਤੂੰ कहाँ से ਲਿਆ? ਕਹਿੰਦਾ, ਮੈਂ ਆਪਣੇ ਮਾਂ ਦੇ ਚਰਨਾਂ ਦੀ ਧੂੜ ਲੈ ਕੇ ਆਇਆ। ਮਾਂ ਦੇ ਔਰ ਪਿਓ ਦੇ ਚਰਨਾਂ 'ਚ ਸਵਰਗ ਹੈਗਾ, ਲੇਕਿਨ ਸ਼ਾਇਦ ਸਾਨੂੰ ਸਮਝ ਨਹੀਂ ਆ ਰਹੀ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰੋ, ਸਾਨੂੰ ਹੋਰ ਬਿਰਧ ਆਸ਼ਰਮ ਨਾ ਬਣਾਉਣੇ ਪੈਣ। ਇਸ ਕਰਕੇ ਮੈਂ ਮਾਫੀ ਚਾਹਨਾ, ਭੁੱਲ ਚੁੱਕ ਦੀ ਖਿਮਾ, ਕਿਉਂਕਿ ਕਈ ਵਾਰੀ ਮਨ ਭਰਿਆ ਹੁੰਦਾ ਹੈ ਤੇ ਦਿਲ ਕਰਦਾ ਹੈ ਬਈ ਇਹੋ ਜਿਹੀ ਗੱਲਾਂ ਸਭ ਨੂੰ ਬੇਨਤੀ ਕਰੀਏ। ਇੱਕ ਵੀ ਅਗਰ ਬੰਦਾ ਮੇਰੇ ਕਹਿਣ ਤੇ ਚੱਲ ਜਾਏ, ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰਨਾ ਸ਼ੁਰੂ ਕਰ ਦੇਗਾ, ਮੈਂ ਸਮਝਾਂਗਾ ਮੇਰਾ ਕਿਹਾ ਸਫਲ ਹੋ ਗਿਆ। ਭੁੱਲ ਚੁੱਕ ਦੀ ਖਿਮਾ। ਮੈਂ ਪ੍ਰਬੰਧਕ ਵੀਰਾਂ ਨੂੰ ਬੇਨਤੀ ਕਰਾਂਗਾ ਬਈ ਗੁੱਡੀ ਭੈਣ ਜੀ ਨੂੰ ਗੁਰੂ ਮਹਾਰਾਜ ਦੀ ਬਖਸ਼ਿਸ਼ ਦਾ ਇੱਕ ਸਰੋਪਾਉ ਦੇਣ ਅਤੇ ਬੋਲੇ ਸੋ ਨਿਹਾਲ। ਔਰ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ, ਸੱਚੇ ਪਾਤਸ਼ਾਹ ਇਸੇ ਸਤਸੰਗ ਦੇ ਸਾਰੇ ਜਥੇ ਨੂੰ ਚੜ੍ਹਦੀ ਕਲਾ ਬਖਸ਼ਣ, ਐਵੇਂ ਹੀ ਦੇਸ਼, ਕੌਮ ਅਤੇ ਸਮਾਜ ਦੀ, ਸਭ ਦੀ, ਗੁਰੂ ਘਰ ਦੀ ਸੇਵਾ ਕਰਦੇ ਰਹਿਣ।